ਰਹੇ ਹਾਂ। ਗੁਰੂ ਅੰਗਦ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਉਣ ਤੋਂ ਪਹਿਲਾਂ ਬਾਬਾ ਅਮਰਦਾਸ ਜੀ ਦਾ ਜੀਵਨ ਕਿਹੋ ਜਿਹਾ ਸੀ? ਬਾਬਾ ਅਮਰਦਾਸ ਜੀ ਹਰ ਛੇ ਮਹੀਨੇ ਬਾਅਦ, ਕੁਝ ਇਤਿਹਾਸਕਾਰ ਕਹਿੰਦੇ ਨੇ ਅਤੇ ਕੁਝ ਦੇ ਮੁਤਾਬਕ ਇੱਕ ਸਾਲ ਬਾਅਦ ਉਹ ਹਰਿਦੁਆਰ ਗੰਗਾ ਦੇ ਉੱਪਰ ਇਸ਼ਨਾਨ ਕਰਨ ਵਾਸਤੇ ਜਾਂਦੇ ਸਨ। ਇਸ ਤਰ੍ਹਾਂ ਜਾਂਦਿਆਂ ਹੋਇਆਂ ਉਹਨਾਂ ਨੂੰ ਇਹ ਵੀਹਵਾਂ ਸਾਲ ਸੀ। ਵੀਹ ਸਾਲ ਉਹ ਲਗਾਤਾਰ ਗੰਗਾ ਦੇ ਤੀਰਥ ਤੇ ਇਸ਼ਨਾਨ ਕਰਕੇ ਆਉਂਦੇ ਸਨ ਤੇ ਇਹ ਇੱਕ ਬਹੁਤ ਵੱਡਾ ਪੁੰਨ ਸਮਝਿਆ ਜਾਂਦਾ ਸੀ। ਪਰ ਗੁਰਮਤਿ ਕੀ ਕਹਿੰਦੀ ਹੈ ਇਸ ਬਾਰੇ, ਉਸ ਬਾਰੇ ਆਪਾਂ ਵਿਚਾਰ ਕਰਾਂਗੇ ਨਾ। ਕਬੀਰ ਗੰਗਾ ਤੀਰ ਜੋ ਘਰ ਕਰੇ, ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਐ ਭਲਿਆ ਪੁਰਸ਼ਾ, ਜੇ ਤੂੰ ਗੰਗਾ ਦੇ ਤੀਰ ਨਾਮੇ ਕਿਨਾਰੇ ਆਪਣਾ ਘਰ ਵੀ ਬਣਾ ਲਵੇਂ ਤੇ ਰੋਜ਼ ਨਹਾਵੇਂ ਤੂੰ ਗੰਗਾ ਦੇ ਵਿੱਚ, ਤਾਂ ਤੇਰੀ ਮੁਕਤੀ ਨਹੀਂ ਹੋਣ ਲੱਗੀ, ਕਿਉਂਕਿ ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਕਦੀ ਕਿਸੇ ਦੀ ਮੁਕਤੀ ਨਹੀਂ ਹੁੰਦੀ। ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਨਾਵਣ ਕੋ ਤੀਰਥ ਗਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਹਰੀ ਦਾ ਸਿਮਰਨ ਕਰਾਂਗੇ, ਸ਼ੁਭ ਗੁਣਾਂ ਨੂੰ ਹਿਰਦੇ ਵਿੱਚ ਧਾਰਨ ਕਰਾਂਗੇ ਤਾਂ ਇਹਨਾਂ ਵਿਸ਼ਿਆਂ ਵਿਕਾਰਾਂ ਤੋਂ ਛੁਟਕਾਰਾ ਹੋਵੇਗਾ। ਨਹੀਂ ਤਾਂ ਗੰਗਾ ਤੇ ਨਹਾਉਣ ਨਾਲ ਜਾਂ ਹੋਰ ਤੀਰਥਾਂ ਦੇ ਉੱਪਰ ਨਹਾਉਣ ਦੇ ਨਾਲ ਕਦੇ ਵੀ ਮਨ ਦੀ ਮੈਲ ਦੂਰ ਨਹੀਂ ਹੁੰਦੀ। ਤਾਂ ਇਸ ਲਈ ਭਾਵੇਂ ਬਾਬਾ ਅਮਰਦਾਸ ਜੀ ਨੂੰ ਵੀਹ ਸਾਲ ਹੋ ਗਏ ਸਨ ਉੱਥੇ, ਇਸ ਵੀਹਵੀਂ ਯਾਤਰਾ ਦੇ ਵਿੱਚ ਦੋ ਘਟਨਾਵਾਂ ਹੋ ਗਈਆਂ, ਧਿਆਨ ਨਾਲ ਸੁਣਨਾ। ਇੱਕ ਪੰਡਿਤ ਦੁਰਗੋ ਦਾਸ ਸੀ। ਦੁਰਗੋ ਨੇ ਇਹ ਕਿਹਾ ਬਾਬਾ ਅਮਰਦਾਸ ਜੀ ਨੂੰ, ਕਦੇ ਸਮਾਂ ਆਵੇਗਾ ਤੁਸੀਂ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਹੋਵੋਗੇ ਤੇ ਤੁਹਾਡੇ ਕਦਮਾਂ ਦੇ ਵਿੱਚ ਦੁਨਿਆਵੀ ਪਦਾਰਥਾਂ ਦੇ ਜਿੱਥੇ ਢੇਰ ਲੱਗੇ ਹੋਣਗੇ ਤੇ ਉੱਥੇ ਆਪਦੇ ਸ਼ਰਧਾਲੂ ਵੀ ਹੋਣਗੇ, ਔਰ ਉੱਥੇ ਜੋ ਦੁਨੀਆ ਦੇ ਵੱਡੇ ਵੱਡੇ ਰਾਜੇ ਮਹਾਰਾਜੇ ਨੇ ਉਹ ਵੀ ਆਪਦੇ ਕਦਮਾਂ ਦੇ ਵਿੱਚ ਸਜਦਾ ਕਰਨਗੇ ਤੇ ਹੱਥ ਜੋੜ ਕੇ ਖੜੇ ਹੋਣਗੇ। ਤਾਂ ਉਹ ਕਹਿਣ ਲੱਗੇ, ਭਾਈ ਅਸੀਂ ਤਾਂ ਅਜੇ ਤੱਕ ਕੁਛ ਨਹੀਂ ਆ, ਬਸ ਇਹ ਲੰਗਰ ਪਾਣੀ ਦਾ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਹੁੰਦਾ ਹੈ। ਤਾਂ ਉਹ ਕੁਝ ਦਮੜੇ ਦੇਣ ਲੱਗੇ, ਲਓ ਪੰਡਤ ਜੀ ਲੈ ਲਓ। ਪਰ ਉਹਨਾਂ ਨੇ ਕਿਹਾ, ਅਸੀਂ ਲੈਣਾ ਕੁਛ ਨਹੀਂ ਹੈ, ਅਸੀਂ ਉਦੋਂ ਲਵਾਂਗੇ ਜਦੋਂ ਤੁਸੀਂ ਵੱਡੇ ਅਹੁਦੇ ਤੇ ਪਹੁੰਚ ਜਾਵੋਗੇ, ਪਰ ਸਾਡੇ ਨਾਲ ਵਾਅਦਾ ਕਰੋ, ਉਦੋਂ ਤੁਸੀਂ ਭੁੱਲ ਤਾਂ ਨਹੀਂ ਜਾਓਗੇ ਸਾਨੂੰ, ਇਹ ਬਚਨ ਚੇਤੇ ਰੱਖੋਗੇ? ਤਾਂ ਬਾਬਾ ਅਮਰਦਾਸ ਜੀ ਨੇ ਕਿਹਾ, ਅਸੀਂ ਤੁਹਾਡੇ ਇਹਨਾਂ ਬਚਨਾਂ ਨੂੰ ਚੇਤੇ ਰੱਖਾਂਗੇ। ਫਿਰ ਜਦੋਂ ਉੱਥੋਂ ਯਾਤਰਾ ਕਰਕੇ ਵਾਪਸ ਮੁੜ- ਮੁੜਨ ਲੱਗੇ ਤਾਂ ਇੱਕ ਬ੍ਰਹਮਚਾਰੀ ਦੇ ਨਾਲ ਮਿਲਾਪ ਹੋ ਗਿਆ। ਬ੍ਰਹਮਚਾਰੀ ਦੇ ਨਾਲ ਗੱਲਾਂ ਬਾਤਾਂ ਕਰਦਿਆਂ ਕਰਾਉਂਦਿਆਂ ਬਾਬਾ ਅਮਰਦਾਸ ਜੀ ਉਹਨਾਂ ਨੂੰ ਆਪਣੇ ਘਰ ਤੱਕ ਲੈ ਆਏ, ਤੇ ਜਦੋਂ ਉੱਥੇ ਵੀ ਉਹਨਾਂ ਨੇ ਧਰਮ ਦੀਆਂ ਗੱਲਾਂ ਬਾਤਾਂ ਕੀਤੀਆਂ, ਤੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਫਿਰ ਉਹਨੇ ਪੁੱਛ ਲਿਆ, ਬਾਬਾ ਜੀ ਤੁਹਾਡਾ ਗੁਰੂ ਕੌਣ ਹੈ? ਕਿਉਂਕਿ ਬਜ਼ੁਰਗ ਤਾਂ ਇਸ ਵਕਤ ਹੋ ਹੀ ਚੁੱਕੇ ਸਨ, ਲਗਭਗ ਬਾਸਠ ਕੁ ਸਾਲ ਦੇ, ਤਾਂ ਤੁਸੀਂ ਦੱਸੋ ਤੁਹਾਡਾ ਗੁਰੂ ਕੌਣ ਹੈ? ਤਾਂ ਉਸ ਵੇਲੇ ਉਹਨਾਂ ਕਿਹਾ, ਅਸੀਂ ਤਾਂ ਅਜੇ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ। ਤਾਂ ਇਹ ਸ਼ਬਦ ਸੁਣਦਿਆਂ ਸਾਰ ਬ੍ਰਹਮਚਾਰੀ ਲੋਹ ਲਾਖਾ ਹੋ ਗਿਆ। ਉਸਨੇ ਕਿਹਾ, ਮੇਰਾ ਜਨਮ ਭ੍ਰਸ਼ਟਿਆ ਗਿਆ, ਮੈਂ ਨਿਗੁਰੇ ਦੇ ਨਾਲ ਇਤਨਾ ਲੰਮਾ ਸਮਾਂ ਬਤੀਤ ਕੀਤਾ ਹੈ। ਇਹ ਕਹਿੰਦਿਆਂ ਹੋਇਆਂ ਉਹ ਘਰ ਦੇ ਵਿੱਚੋਂ ਚਲਾ ਗਿਆ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਇਹ ਕਹਿੰਦੀ ਏ, ਗੁਰ ਮੰਤਰ ਹਿਨਸ ਜੋ ਪ੍ਰਾਣੀ ਧਿਰਗੰਤ ਜਨਮ ਭ੍ਰਸ਼ਟਣੇ, ਕੂਕਰੇ ਸੂਕਰੇ ਕਾਕੇ ਸਰਪਨੇ ਤੁਲ ਖਲੇ। ਜੋ ਗੁਰੂ ਦੇ ਮੰਤਰ ਤੋਂ ਬਗੈਰ ਹੈ, ਆਪਾਂ ਇਹ ਕਹਿ ਲਈਏ ਕਿ ਜਿਸ ਨੇ ਖੰਡੇ ਬਾਟੇ ਦੀ ਪਾਹੁਲ ਨਹੀਂ ਲਈ ਹੈ, ਉਹ ਕੁ- ਕੁੱਤਿਆਂ ਵਾਕਰ ਹੈ, ਐਵੇਂ ਭੌਂਕਦਾ ਰਹਿੰਦਾ ਹੈ। ਕੂਕਰੇ ਸੂਕਰੇ ਉਹ ਸੂਅਰ ਹੈ, ਤੇ ਕਾਕੇ ਉਹ ਕਾਂ ਹੈ, ਤੇ ਉਹ ਸੱਪ ਦੇ ਤੁਲ ਹੈ ਇਸੇ ਜਨਮ ਦੇ ਵਿੱਚ ਜਿਸ ਨੇ ਗੁਰੂ ਦਾ ਉਪਦੇਸ਼ ਅਜੇ ਤੱਕ ਨਹੀਂ ਲਿਆ। ਨਿਗੁਰੇ ਕਾ ਹੈ ਨਾਮ ਬੁਰਾ, ਨਿਗੁਰੇ ਦਾ ਤਾਂ ਨਾਮ ਵੀ ਬੁਰਾ ਹੈ। ਤਾਂ ਸਾਧ ਸੰਗਤ ਜੀ, ਉਹ ਜਿਹੜਾ ਬ੍ਰਹਮਚਾਰੀ ਉਥੋਂ ਉੱਠ ਕੇ ਇਹ ਕਹਿੰਦਾ ਹੋਇਆ ਚਲਾ ਗਿਆ। ਹੁਣ ਬਾਬਾ ਅਮਰਦਾਸ ਪਾਤਸ਼ਾਹ ਜੀ ਦਾ ਜਿਹੜਾ ਸਮਾਂ ਹੈ ਨਾ, ਪਰ ਇੱਕ ਇੱਕ ਪਲ ਬੜੇ ਦੁੱਖਾਂ ਦੇ ਵਿੱਚ ਬੀਤਣ ਲੱਗਾ, ਤੇ ਚਿੰਤਾ ਨੇ ਸਮਝ ਲਓ ਆ ਕੇ ਆਪਣਾ ਪੂਰਾ ਪ੍ਰਭਾਵ ਬਾਬਾ ਅਮਰਦਾਸ ਜੀ ਦੇ ਉੱਪਰ ਪਾ ਦਿੱਤਾ। ਰਾਤ ਪਈ ਤਾਂ ਇੱਕ ਪਲ ਵੀ ਅੱਖ ਨਹੀਂ ਲੱਗੀ, ਨੀਂਦ ਨਹੀਂ ਆਈ, ਤੇ ਉਹਨਾਂ ਦੇ ਅੱਖਾਂ ਦੇ ਵਿੱਚੋਂ ਨੀਰ ਵਹਿੰਦਾ ਰਿਹਾ ਕਿ ਉਹ ਬਾਬਾ ਅਮਰਦਾਸ, ਤੂੰ ਅੱਜ ਤੱਕ ਗੁਰੂ ਧਾਰਨ ਕਿਉਂ ਨਹੀਂ ਕੀਤਾ? ਹੁਣ ਮੈਂ ਗੁਰੂ ਕਿੱਥੋਂ ਲੱਭਾਂ, ਮੈਂ ਕਿਸ ਨੂੰ ਗੁਰੂ ਧਾਰਨ ਕਰਾਂ? ਕਿਉਂਕਿ ਗੁਰੂ ਤਾਂ ਉਹ ਹੋਣਾ ਚਾਹੀਦਾ ਹੈ ਜੋ ਸਰਬ ਕਲਾ ਸਮਰੱਥ ਹੋਵੇ। ਇਸ ਤਰ੍ਹਾਂ ਜਾਗਦਿਆਂ ਜਾਗਦਿਆਂ ਸਾਰੀ ਰਾਤ ਲੰਘ ਗਈ।
ਤੇ ਹੁਣ ਧਿਆਨ ਦੇਣਾ, ਜੋ ਬਾਬਾ ਅਮਰਦਾਸ ਜੀ ਹਨ ਨਾ, ਇਹਨਾਂ ਦੇ ਛੋਟੇ ਭਰਾ ਦਾ ਨਾਮ ਸੀ ਮਾਣਕ ਦਾਸ। ਮਾਣਕ ਦਾਸ ਦੇ ਕੁੜਮ ਸਨ ਗੁਰੂ ਅੰਗਦ ਦੇਵ ਜੀ। ਇਹ ਹੈ ਸੰਸਾਰੀ ਰਿਸ਼ਤੇ ਦੀ ਗੱਲ। ਗੁਰੂ ਅੰਗਦ ਦੇਵ ਜੀ ਦੀ ਬੇਟੀ ਬਾਬਾ ਮਾਣਕ ਦਾਸ ਦੇ ਪੁੱਤ ਜਸ ਜੱਸੂ ਦੇ ਨਾਲ ਵਿਆਹੀ ਸੀ ਤੇ ਬਾਬਾ ਅਮਰਦਾਸ ਜੀ ਦੀ ਵੀ ਨੂੰਹ ਲੱਗੀ। ਤਾਂ ਬਾਬਾ ਅਮਰਦਾਸ ਜੀ ਇਹ ਸਾਰਿਆਂ ਤੋਂ ਵੱਡੇ ਸਨ, ਚਾਰੇ ਭਰਾਵਾਂ ਤੋਂ। ਤੇ ਬਾਬਾ ਅਮਰਦਾਸ ਜੀ ਨੂੰ ਅੱਜ ਨੀਂਦ ਨਹੀਂ ਸੀ ਆ ਰਹੀ, ਸਾਰੀ ਰਾਤ ਜਾਗਦਿਆਂ ਹੋਇਆਂ, ਕਰਵਟਾਂ ਬਦਲਦਿਆਂ ਹੋਇਆਂ ਲੰਘ ਗਈ। ਜਦੋਂ ਅੰਮ੍ਰਿਤ ਵੇਲੇ ਬੀਬੀ ਅਮਰੋ ਨੇ ਮਧਾਣੀ ਪਾਈ, ਦੁੱਧ ਰਿੜਕਣ ਲੱਗੀ, ਤਾਂ ਦੁੱਧ ਰਿੜਕਦਿਆਂ ਹੋਇਆਂ ਉਹਨਾਂ ਨੇ ਨਾਲ ਨਾਲ ਸ਼ਬਦ ਗਾਇਨ ਕੀਤਾ, ਕਰਨੀ ਕਾਗਦ ਮਨ ਵਸਮਾਣੀ, ਬੁਰਾ ਭਲਾ ਦੋ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਏ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਤੇ ਉਹ ਸਾਰਾ ਸ਼ਬਦ ਇਸ ਤਰ੍ਹਾਂ, ਜਾਲੀ ਰੈਨ ਜਾਲ ਦਿਨ ਹੋਵਾ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗੇ ਨਿਤ ਫਾਸੇ, ਛੂਟਸ ਮੂੜੇ ਕਵਨ ਮੁਨੀ। ਕਾਇਆ ਆਰਨ ਮਨ ਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੇ, ਤੋ ਨਾਨਕ ਤ੍ਰਿਸ਼ਟਸ ਦੇਹਾ। ਜਦੋਂ ਇਹ ਆਵਾਜ਼ ਕੰਨਾਂ ਦੇ ਵਿੱਚ ਪਈ ਤਾਂ ਬਾਬਾ ਅਮਰਦਾਸ ਜੀ ਆਪਣੇ ਘਰ ਤੋਂ ਉੱਠ ਕੇ ਆਪਣੇ ਭਰਾ ਦੇ ਘਰ ਦੀ ਦਹਲੀਜ਼ ਦੇ ਉੱਪਰ ਜਾ ਕੇ ਖੜ ਗਏ। ਤੇ ਬੀਬੀ ਅਮਰਦਾ ਬੀਬੀ ਅਮਰੋ ਜੋ ਸੀ ਉਹ ਇਸ ਸ਼ਬਦ ਦਾ ਨਾਲ ਨਾਲ ਪਾਠ ਕਰ ਰਹੀ ਸੀ ਤੇ ਨਾਲ ਨਾਲ ਉਹ ਮਧਾਣੀ ਨੂੰ ਹਿਲਾ ਰਹੀ ਸੀ, ਦੁੱਧ ਰਿੜਕ ਰਹੀ ਸੀ। ਜਦੋਂ ਬੀਬੀ ਜੀ ਨੇ ਸ਼ਬਦ ਦੀ ਸਮਾਪਤੀ ਕੀਤੀ, ਦੁੱਧ ਰਿੜਕਿਆ ਗਿਆ, ਤਾਂ ਫਿਰ ਉਸ ਵੇਲੇ ਬਾਬਾ ਅਮਰਦਾਸ ਜੀ ਨੇ ਆਵਾਜ਼ ਦਿੱਤੀ ਕਿ ਐ ਪੁੱਤਰੀ, ਇਹ ਕਿਹੜਾ ਕਲਾਮ ਹੈ, ਕਿਸ ਦਾ ਕਲਾਮ ਹੈ ਜੋ ਤੂੰ ਬੜੇ ਚਾਅ ਦੇ ਨਾਲ ਗਾਇਨ ਕਰ ਰਹੀ ਸੀ? ਜਰਾ ਇੱਕ ਵਾਰ ਮੈਨੂੰ ਹੋਰ ਸੁਣਾ ਦੇ। ਬੀਬੀ ਅਮਰੋ ਜੀ ਨੇ ਇੱਕ ਵਾਰ ਸ਼ਬਦ ਫਿਰ ਗਾਇਨ ਕੀਤਾ ਅਤੇ ਸੁਣਾ ਦਿੱਤਾ ਤੇ ਫਿਰ ਬੀਬੀ ਅਮਰੋ ਜੀ ਨੇ ਅਰਥ ਵੀ ਕਰਕੇ ਸੁਣਾ ਦਿੱਤੇ। ਤਾਂ ਉਸ ਵੇਲੇ ਬਾਬਾ ਅਮਰਦਾਸ ਜੀ ਕਹਿੰਦੇ ਹਨ, ਇਹ ਤਾਂ ਸਾਰੀ ਮੇਰੀ ਮਨ ਦੀ ਅਵਸਥਾ ਬਿਆਨ ਕਰ ਦਿੱਤੀ ਏ ਤੇ ਮੇਰਾ ਮਨ ਹੀ ਤਾਂ ਹੈ, ਮਨ ਜਲਿਆ ਸੰਨੀ ਚਿੰਤ ਭਈ, ਮੇਰਾ ਮਨ ਸਾਰੇ ਪਾਸੇ ਤੋਂ ਸੜ ਗਿਆ ਏ ਤੇ ਜਿਹੜਾ ਪਾਸਾ ਰਹਿ ਗਿਆ ਨਾ ਸੰਨੀ, ਸੰਨੀ ਇੱਕ ਔਜ਼ਾਰ ਹੁੰਦਾ ਏ, ਉਹਦੇ ਨਾਲ ਪਲਟ ਪਲਟ ਕੇ ਤੇ ਇਸ ਰਹਿੰਦੇ ਹੋਏ ਤਨ ਨੂੰ ਵੀ, ਮਨ ਨੂੰ ਵੀ ਉਹ ਸਾੜ ਰਹੀ। ਤਾਂ ਉਸ ਵੇਲੇ ਉਹਨੇ ਕਿਹਾ ਕਿ ਇਹ ਕਲਾਮ ਕਿਸ ਦਾ ਏ? ਤਾਂ ਬੀਬੀ ਅਮਰੋ ਕਹਿੰਦੀ ਏ, ਇਹ ਕਲਾਮ, ਇਹ ਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੈ।
ਤੇ ਫਿਰ ਇਹ ਬੱਚੀ, ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲੇ ਮਿਲਾਂ ਕਿਵੇਂ? ਤਾਂ ਉਹਨਾਂ ਨੇ ਕਿਹਾ ਜੀ, ਇਸ ਵਕਤ ਗੁਰੂ ਨਾਨਕ ਪਾਤਸ਼ਾਹ ਦੇ ਸਿੰਘਾਸਨ ਤੇ ਮੇਰੇ ਪਿਤਾ ਗੁਰੂ ਅੰਗਦ ਪਾਤਸ਼ਾਹ ਜੀ ਬਿਰਾਜਮਾਨ ਹਨ। ਤਾਂ ਚੰਗਾ ਫਿਰ ਧੀਏ, ਤੂੰ ਮੈਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪਾਸ ਲੈ ਚੱਲ। ਤਾਂ ਉਸੀ ਵੇਲੇ ਜੋ ਛੋਟੇ ਭਰਾਤਾ ਸਨ ਉਹ ਅਤੇ ਜੋ ਬੀਬੀ ਅਮਰੋ ਦੀ ਸੱਸ ਹੈ, ਉਹ ਕਹਿਣ ਲੱਗੀ, ਭਾਈ ਇਹ ਸਾਡੇ ਵੱਡੇ ਨੇ, ਵਡੇਰੇ ਹਨ, ਤੁਸੀਂ ਇਹਨਾਂ ਦੇ ਨਾਲ ਚਲੇ ਜਾਓ। ਤਾਂ ਜਦੋਂ ਬਾਬਾ ਅਮਰਦਾਸ ਜੀ ਨੂੰ ਲੈ ਕੇ ਬੀਬੀ ਅਮਰੋ ਖਡੂਰ ਸਾਹਿਬ ਵਿਖੇ ਗੁਰੂ ਅੰਗਦ ਪਾਤਸ਼ਾਹ ਜੀ ਦੇ ਪਾਸ ਪਹੁੰਚੇ, ਤਾਂ ਪਹਿਲੇ ਉਹਨਾਂ ਨੂੰ ਬਾਹਰ ਖੜਾ ਕਰ ਦਿੱਤਾ ਤੇ ਆਪ ਅੰਦਰ ਚਲੇ ਗਏ। ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਐ ਮੇਰੀ ਧੀਏ, ਉਹ ਜੋ ਸਾਡੇ ਕੁੜਮ ਸਾਹਿਬ ਆਏ ਸਨ, ਉਹਨਾਂ ਨੂੰ ਤੁਸੀਂ ਬਾਹਰ ਕਿਉਂ ਖੜਾ ਕੀਤਾ? ਪਰ ਇਤਨਾ ਕਹਿੰਦੇ ਹੋਏ ਗੁਰੂ ਅੰਗਦ ਪਾਤਸ਼ਾਹ ਜੀ ਆਪ ਹੀ ਖੜੇ ਹੋ ਪਏ ਤੇ ਉੱਠ ਕੇ ਚੱਲ ਪਏ। ਲੱਖ ਸੰਬੰਧ ਸੰਸਾਰ ਕੇ, ਤੇ ਸੰਸਾਰ ਦੇ ਸੰਬੰਧ ਜਾਣਦੇ ਹੋਇਆਂ ਗੁਰੂ ਅੰਗਦ ਦੇਵ ਜੀ ਨੇ ਐਵੇਂ ਬਾਹਾਂ ਪਸਾਰੀਆਂ, ਜਿਵੇਂ ਕੁੜਮ ਮਿਲਦੇ ਨੇ, ਇਸ ਤਰੀਕੇ ਨਾਲ ਗੁਰੂ ਅੰਗਦ ਪਾਤਸ਼ਾਹ ਜੀ ਨੇ ਬਾਹਾਂ ਪਸਾਰੀਆਂ ਸਨ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਿਰ ਹਿਲਾਉਂਦੇ ਹੋਇਆਂ ਕਿਹਾ, ਨਹੀਂ ਪਾਤਸ਼ਾਹ, ਇਸ ਕੁੜਮ ਦੇ ਰਿਸ਼ਤੇ ਵਿੱਚ ਤਾਂ ਮੈਂ ਤੁਹਾਨੂੰ ਕਈ ਵਾਰਾਂ ਮਿਲਿਆ ਬਾਹਾਂ ਦੇ ਵਿੱਚ, ਪਰ ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਤੇ ਮੈਂ ਸਿੱਖ ਬਣ ਕੇ ਆਇਆ ਹਾਂ। ਤੇ ਉਸੇ ਵਕਤ ਆਪਣਾ ਸਿਰ ਜਿਹੜਾ ਸੀ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਆਪ ਜੀ ਨੂੰ ਪਤਾ ਹੋਵੇ, ਉਮਰ ਦੇ ਵਿੱਚ ਗੁਰੂ ਅੰਗਦ ਦੇਵ ਜੀ ਦੇ ਨਾਲੋਂ ਬਾਬਾ ਅਮਰਦਾਸ ਜੀ ਪੱਚੀ ਸਾਲ ਵੱਡੇ ਸਨ ਤੇ ਉਮਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਨਾਲੋਂ ਦਸ ਸਾਲ ਛੋਟੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਸੰਨ ਚੌਦਾਂ ਸੌ ਉਣਹੱਤਰ ਦੇ ਵਿੱਚ ਹੋਇਆ ਸੀ ਤੇ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਸੰਨ ਪੰਦਰਾਂ ਸੌ ਚਾਰ ਵਿੱਚ ਹੋਇਆ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਜੋ ਹੈ ਚੌਦਾਂ ਸੌ ਉਨਾਸੀ ਦੇ ਵਿੱਚ ਹੋਇਆ ਸੀ। ਇਸ ਲਈ ਪੱਚੀ ਸਾਲ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨਾਲੋਂ ਵੱਡੇ ਸਨ, ਪਰ ਗੁਰੂ ਘਰ ਦੇ ਵਿੱਚ ਕਦੀ ਦੇਹ ਨੂੰ ਗੁਰੂ ਨਹੀਂ ਮੰਨਿਆ ਗਿਆ। ਇੱਥੇ ਤੇ ਜਿਹੜੇ ਗੁਣ ਨੇ, ਸੁਭ ਗੁਣ ਨੇ, ਜੋਤ ਹੈ, ਉਸ ਨੂੰ ਗੁਰੂ ਮੰਨਿਆ ਗਿਆ ਹੈ। ਤੇ ਇਸੇ ਤਰ੍ਹਾਂ ਬਾਬਾ ਅਮਰਦਾਸ ਜੀ ਨੇ ਮੱਥਾ ਟੇਕਿਆ ਤੇ ਸਿੱਖੀ ਦੀ ਮੰਗ ਕੀਤੀ, ਉਪਦੇਸ਼ ਦੀ ਮੰਗ ਕੀਤੀ। ਤਾਂ ਮੇਰੇ ਪਾਤਸ਼ਾਹ ਕਹਿਣ ਲੱਗੇ, ਪੁਰਖਾ, ਇਹ ਸਿੱਖੀ ਕਮਾਉਣੀ ਬੜੀ ਔਖੀ ਹੈ।
ਤਿੱਖੀ ਖੰਡੇ ਧਾਰ ਹੈ, ਉਹ ਵਾਲੋਂ ਨਿੱਕੀ, ਜਿਵੇਂ ਖੰਡੇ ਦੀ ਧਾਰ ਹੁੰਦੀ ਨਾ ਤਿੱਖੀ, ਉਸ ਤਿੱਖੀ ਧਾਰ ਤੋਂ ਵੀ ਇਹ ਤਿੱਖੀ ਹੈ। ਵਾਟ ਹਮਾਰੀ ਖੜੀ ਖਰੀ ਉਡੀਣੀ, ਖਣਿਓ ਤਿੱਖੀ ਬਹੁਤ ਪੀਣੀ, ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਜ ਸਵੇਰਾ। ਤਾਂ ਉਸ ਵੇਲੇ ਬਾਬਾ ਅਮਰਦਾਸ ਜੀ ਨੇ ਕਿਹਾ, ਬਸ ਤੁਸੀਂ ਰਹਿਮਤ ਕਰੋ, ਬਖਸ਼ਿਸ਼ ਕਰੋ, ਮੈਂ ਤੁਹਾਡਾ ਹਰ ਹੁਕਮ ਮੰਨਾਂਗਾ, ਸਿਰ ਮੱਥੇ ਤੇ ਰੱਖ ਕੇ ਪ੍ਰਵਾਨ ਕਰਾਂਗਾ। ਚੰਗਾ ਫਿਰ ਭਾਈ ਇਹ ਝਾੜੂ ਲਗਾਇਆ ਕਰ, ਇਹ ਬਰਤਨ ਮਾਂਜਿਆ ਕਰ ਤੇ ਪਾਣੀ ਭਰ ਕੇ ਲਿਆਇਆ ਕਰ, ਸਾਨੂੰ ਇਸ਼ਨਾਨ ਵੀ ਕਰਾਇਆ ਕਰ। ਤਾਂ ਬਾਬਾ ਅਮਰਦਾਸ ਜੀ ਨੇ ਉਸ ਤੋਂ ਬਾਅਦ ਇੱਥੇ ਨਿਰੰਤਰ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸਾਧ ਸੰਗਤ ਜੀ, ਲਗਾਤਾਰ ਉਹਨਾਂ ਨੇ ਲਗਭਗ ਬਾਰਾਂ ਸਾਲ ਸੇਵਾ ਕੀਤੀ। ਅਖੀਰਲਾ ਦਿਨ ਜਦੋਂ ਸੀ, ਉਸ ਦਿਨ ਅੰਮ੍ਰਿਤ ਵੇਲੇ ਜਦੋਂ ਗਾਗਰ ਜਲ ਦੀ ਭਰ ਕੇ ਲਿਆ ਰਹੇ ਸਨ, ਤਾਂ ਬੜੀ ਬਰਸਾਤ ਹੋਈ, ਬੜਾ ਝੱਖੜ ਤੂਫਾਨ ਆਇਆ ਤੇ ਪਾਣੀ ਇਤਨਾ ਭਰ ਗਿਆ ਕੋਈ ਰਾਹ ਦਿਖਾਈ ਨਹੀਂ ਸੀ ਦਿੰਦਾ। ਤੇ ਉੱਥੇ ਰਸਤੇ ਵਿੱਚ ਜੁਲਾਹੇ ਦੀ ਖੱਡੀ ਸੀ, ਉਸ ਜੁਲਾਹੇ ਦੀ ਖੱਡੀ ਦੇ ਵਿੱਚ ਬਾਬਾ ਅਮਰਦਾਸ ਜੀ ਗਿਰ ਗਏ, ਪਰ ਉਹਨਾਂ ਨੇ ਗਾਗਰ ਨਹੀਂ ਗਿਰਨ ਦਿੱਤੀ। ਤੇ ਅੰਦਰੋਂ ਜੁਲਾਹਾ ਕਹਿੰਦਾ ਹੈ, ਇਹ ਕੌਣ ਹੈ ਇਸ ਵਕਤ ਜੋ ਅੱਧੀ ਰਾਤ ਵੇਲੇ ਤੁਰਿਆ ਫਿਰਦਾ ਹੈ, ਪਤਾ ਨਹੀਂ ਕਿਸੇ ਨੂੰ ਸੱਟ ਫੇਟ ਨਾ ਲੱਗੀ ਹੋਵੇ। ਤਾਂ ਅੱਗੋਂ ਉਸ ਦੀ ਪਤਨੀ ਕਹਿੰਦੀ ਏ, ਹੋਣਾ ਹੈ ਇਹ ਅਮਰੂ ਨਿਥਾਵਾਂ ਜੋ ਆਪਣੇ ਕੁੜਮ ਦੇ ਦਰ ਤੇ ਆਇਆ ਹੋਇਆ ਏ, ਪਤਾ ਨਹੀਂ ਉਸ ਦੇ ਬੱਚਿਆਂ ਨੇ ਉਸ ਨੂੰ ਘਰ ਦੇ ਵਿੱਚੋਂ ਕੱਢ ਦਿੱਤਾ ਏ, ਉਸ ਨੂੰ ਰੋਟੀ ਨਹੀਂ ਮਿਲਦੀ ਤੇ ਆਪਣੇ ਕੁੜਮ ਦੇ ਦਰ ਦੇ ਉੱਪਰ ਉਹ ਟੁਕੜੇ ਖਾਣ ਵਾਸਤੇ ਆਇਆ ਹੋਇਆ ਹੈ, ਉਹ ਨਿਥਾਵਾਂ ਜੋ ਹੋਇਆ। ਤਾਂ ਇਸ ਤਰ੍ਹਾਂ ਉਹ ਕਹਿੰਦੀ ਹੋਈ ਨਾਲ ਉਸਨੇ ਇਹ ਵੀ ਕਹਿ ਦਿੱਤਾ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਵੀ ਉਸ ਨੂੰ ਸੇਵਾ ਦੇ ਵਿੱਚ ਲਾਇਆ ਹੋਇਆ, ਕੰਮਾਂ ਧੰਦਿਆਂ ਦੇ ਵਿੱਚ ਲਾਇਆ ਹੋਇਆ ਹੈ, ਉਹਨਾਂ ਨੇ ਵੀ ਉਸ ਨੇ ਉਹਨਾਂ ਦਾ ਲਿਹਾਜ਼ ਨਹੀਂ ਕੀਤਾ। ਉੱਥੇ ਇੱਕ ਕਵੀ ਲਿਖਦਾ ਹੈ, ਹੋਗਾ ਅਮਰੂ ਬੇਨਵਾ ਜੋ ਹਮੇਸ਼ਾ ਭਟਕਤਾ ਫਿਰਤਾ, ਨਾ ਕਭੂ ਚੈਨ ਕਰਤਾ, ਵਕਾਰਾ ਹੋ ਤੋ ਐਸਾ ਹੋ। ਕਹਿੰਦੀ ਅਮਰੂ ਨਿਥਾਵਾਂ ਹੋਵੇਗਾ। ਤੇ ਇਤਨੀ ਇਹ ਬੋਲੀ ਜਿਹੜੀ ਸੀ ਬਾਬਾ ਅਮਰਦਾਸ ਜੀ ਨੂੰ ਜ਼ਖਮ ਦੇ ਕੇ ਚਲੀ ਗਈ। ਤਾਂ ਅੱਗੋਂ ਕਹਿੰਦੇ ਬਾਬਾ ਅਮਰਦਾਸ ਜੀ ਕਹਿੰਦੇ ਨੇ, ਕਿਆ ਬਕਤੀ ਹੋ ਦੀਵਾਨੀ, ਗੁਰੂ ਕੀ ਸ਼ਾਨ ਮੇਂ ਚੁੱਪ ਰਹੋ, ਇਸ਼ਾਰਾ ਹੋ ਤੋ ਐਸਾ ਹੋ, ਉਸੀ ਦਮ ਹੋ ਗਈ ਪਾਗਲ, ਇਸ਼ਾਰਾ ਹੋ ਤੋ ਐਸਾ। ਤਾਂ ਬਸ ਬਾਬਾ ਅਮਰਦਾਸ ਜੀ ਦੇ ਮੁਖੜੇ ਤੋਂ ਇਹ ਬਚਨ ਨਿਕਲੇ ਸਨ, ਐ ਦੀਵਾਨੀ, ਐ ਝੱਲੀਏ, ਤੂੰ ਗੁਰੂ ਦੀ ਸ਼ਾਨ ਦੇ ਵਿੱਚ ਇਹ ਕੀ ਸ਼ਬਦ ਕਹਿੰਦੀ ਪਈ ਏ।
ਪਹਿਲਾਂ ਮੈਂ ਨਿਥਾਵਾਂ ਸੀ, ਹੁਣ ਤਾਂ ਮੈਨੂੰ ਥਾਂ ਮਿਲ ਗਿਆ ਹੈ। ਪਹਿਲਾਂ ਮੈਂ ਨਿਮਾਣਾ ਸੀ, ਹੁਣ ਤਾਂ ਮੈਨੂੰ ਮਾਣ ਮਿਲ ਗਿਆ ਹੈ। ਹੁਣ ਤੇ ਮੈਂ ਗੁਰੂ ਵਾਲਾ ਹੋ ਗਿਆ ਹਾਂ। ਤੇ ਇਸ ਲਈ ਐ ਕਮਲੀਏ, ਐ ਝੱਲੀਏ, ਤੂੰ ਐ ਕੀ ਸ਼ਬਦ ਕਹਿੰਦੀ ਹੈ ਗੁਰੂ ਪਾਤਸ਼ਾਹ ਜੀ ਦੇ ਵਾਸਤੇ? ਇਸ ਤਰ੍ਹਾਂ ਕਹਿੰਦੇ ਹੋਇਆਂ ਉਹ ਉੱਠ ਕੇ ਤੇ ਫਿਰ ਚੱਲ ਪਏ। ਜਦੋਂ ਪਹੁੰਚੇ ਗੁਰੂ ਦਰਬਾਰ ਦੇ ਵਿੱਚ ਤੇ ਅੱਜ ਮੇਰੇ ਪਾਤਸ਼ਾਹ ਸਵਾਗਤ ਵਾਸਤੇ ਪਹਿਲਾਂ ਹੀ ਖੜੇ ਹੋਏ ਸਨ। ਜਿਹੜੀ ਗਾਗਰ ਜਲ ਦੀ ਭਰੀ ਹੋਈ ਸੀ ਉਤਰਵਾਈ ਅਤੇ ਹੋਰ ਪਿਆਰੇ ਸਿੱਖਾਂ ਨੂੰ ਵੀ ਇਕੱਠਿਆਂ ਕੀਤਾ ਤੇ ਆਖਿਆ, ਅਸੀਂ ਅੱਜ ਇਸ ਜਲ ਨਾਲ ਇਸ਼ਨਾਨ ਨਹੀਂ ਕਰਨਾ, ਇਸ ਜਲ ਦੇ ਨਾਲ ਤੇ ਅੱਜ ਬਾਬਾ ਅਮਰਦਾਸ ਜੀ ਨੂੰ ਇਸ਼ਨਾਨ ਕਰਾਉਣਾ ਹੈ। ਫਿਰ ਇਸ਼ਨਾਨ ਕਰਾ ਕੇ ਨਵੇਂ ਬਸਤਰ ਪਹਿਨਾ ਕੇ ਤੇ ਉੱਚੇ ਸਿੰਘਾਸਨ ਤੇ ਬਿਠਾ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਪਹਿਲਾਂ ਪਰਿਕਰਮਾ ਕੀਤੀਆਂ, ਫਿਰ ਆਪਣਾ ਸਿਰ ਜਿਹੜਾ ਸੀ ਉਹ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਤਾਂ ਸਾਰੀਆਂ ਸੰਗਤਾਂ ਨੂੰ ਆਦੇਸ਼ ਦਿੱਤਾ ਕਿ ਅੱਜ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਧੰਨ ਧੰਨ ਬਾਬਾ ਅਮਰਦਾਸ ਜੀ ਦੇ ਹਿਰਦੇ ਦੇ ਵਿੱਚ ਹੈ। ਸਾਰੇ ਸ਼ੁਭ ਗੁਣਾਂ ਦਾ ਖਜ਼ਾਨਾ ਗੁਰੂ ਅਮਰਦਾਸ ਜੀ ਦੇ ਕੋਲ ਹੈ। ਸਾਰੇ ਜਗਤ ਦੇ ਸਾਂਝੇ ਗੁਰੂ ਅਮਰਦਾਸ ਜੀ ਹਨ। ਤੇ ਇਸ ਤੋਂ ਬਾਅਦ ਅੱਜ ਤੋਂ ਬਾਅਦ ਸਿਜਦਾ ਗੁਰੂ ਅਮਰਦਾਸ ਜੀ ਨੂੰ ਕਰਨਾ। ਤਾਂ ਇਸ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਹ ਸੇਵਾ ਨਿਭਾਉਂਦੇ ਹੋਇਆਂ, ਸੇਵਾ ਕਰਦਿਆਂ ਕਰਦਿਆਂ ਇਤਨਾ ਉੱਚਾ ਸਿੰਘਾਸਨ ਹਾਸਲ ਕਰ ਲਿਆ, ਜਿੱਥੇ ਕਿ ਜਿਸ ਤਰ੍ਹਾਂ ਭਗਤ ਕਬੀਰ ਜੀ ਨੇ ਕਿਹਾ ਨਾ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭੈ ਹੈ, ਕੋਈ ਨਾ ਸਕੇ ਪਛਾਨੀ। ਤਾਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਵਡਿਆਈਆਂ ਮਹਿਮਾ ਬਿਆਨ ਕਰਦੇ ਹੋਇਆਂ ਭੱਟਾਂ ਨੇ ਕਿਹਾ ਹੈ, ਜਿਵੇਂ ਆਸਮਾਨ ਦੇ ਵਿੱਚੋਂ ਬੂੰਦਾਂ ਗਿਰਦੀਆਂ ਨਾ, ਬਰਸਾਤ ਹੁੰਦੀ ਏ, ਉਹਨਾਂ ਬੂੰਦਾਂ ਨੂੰ ਗਿਣਿਆ ਨਹੀਂ ਜਾ ਸਕਦਾ, ਪਰ ਜੇ ਕੋਈ ਕਹੇ ਕਿ ਮੈਂ ਉਹਨਾਂ ਬੂੰਦਾਂ ਨੂੰ ਗਿਣ ਸਕਦਾ ਹਾਂ, ਤਾਂ ਇਹ ਗੱਲ ਮੰਨੀ ਜਾ ਸਕਦੀ ਏ ਕਿ ਆਸਮਾਨ ਦੇ ਵਿੱਚੋਂ ਹੋ ਰਹੀ ਬਰਸਾਤ ਦੀਆਂ ਬੂੰਦਾਂ ਨੂੰ ਗਿਣਿਆ ਜਾ ਸਕਦਾ ਹੈ, ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਮਹਿਮਾ, ਗੁਰੂ ਅਮਰਦਾਸ ਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਘਨ ਹਰ ਬੂੰਦ ਬਸ ਰੁਮਾਵਲ ਕੁਸਮ ਬਸੰਤ ਗਨੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਇਤਨੇ ਕੋ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ ਸਤਿਨਾਮ।